ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਖੁਦਾ ਦਾ ਸ਼ੁਕਰ ਹੋ, ਖੁਦਾ ਦੀ ਵਡਿਆਈ ਹੋਵੇ ਜੋ ਖੁਦਾ ਨੇ ਆਪਣੀ ਹਜ਼ੂਰੀ ਦੇ ਵਿੱਚ ਸਾਨੂੰ ਇਕੱਠਾ ਕੀਤਾ ਕਿ ਅਸੀਂ ਖੁਦਾ ਦੇ ਨਾਮ ਨੂੰ ਜਲਾਲ ਦੇ ਸਕੀਏ, ਖੁਦਾ ਦੇ ਨਾਮ ਦੀ ਵਡਿਆਈ ਕਰ ਸਕੀਏ। ਅੱਜ ਆਪਾਂ ਖੁਦਾ ਦੀ ਬਾਣੀ ਵਿੱਚੋਂ ਸਿੱਖਾਂਗੇ। ਅੱਜ ਦਾ ਵਿਸ਼ਾ ਇਹ ਆ ਕਿ ਵਚਨ ਨੂੰ ਆਪਣੇ ਮਨ ਵਿੱਚ ਕੀ ਆ, ਜਮ੍ਹਾਂ ਕਰਨਾ। ਅੱਜ ਦਾ ਵਿਸ਼ਾ ਇਹ ਹੈ ਕਿ ਵਚਨ ਨੂੰ ਆਪਣੇ ਮਨ ਵਿੱਚ ਕੀ ਆ, ਜਮ੍ਹਾਂ ਕਰਨਾ, ਵਚਨ ਦੇ ਉੱਤੇ ਚੱਲਣਾ। ਆਪਾਂ ਵਚਨ ਦੇ ਵਿੱਚ ਦੇਖਾਂਗੇ ਜ਼ਬੂਰਾਂ ਦੀ ਪੋਥੀ, ਉਹਦਾ ਇੱਕ ਸੌ ਉੱਨੀ ਨੰਬਰ ਚੈਪਟਰ, ਉਹਦੀ ਗਿਆਰਾਂ ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਜੋ ਕਿ ਸੱਤ ਸੌ ਇਕਹੱਤਰ ਨੰਬਰ ਪੇਜ ਦੇ ਉੱਤੇ ਆ, ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਵਚਨ 'ਚ ਪੜ੍ਹਿਆ ਕਿ ਖੁਦਾ ਦਾ ਸ਼ਬਦ ਬਿਆਨ ਕਰਦਾ ਹੈ ਕਿ ਕਹਿੰਦਾ ਕਿ ਇਹਦਾ ਹੈਡਿੰਗ ਆਇਆ ਨਾ ਪਰਮੇਸ਼ਵਰ ਦੀ ਵਿਵਸਥਾ। ਵਚਨ ਇਸ ਤਰ੍ਹਾਂ ਬਿਆਨ ਕਰਦਾ, ਕਹਿੰਦਾ ਮੈਂ ਤੇਰੇ ਵਚਨ ਨੂੰ ਪੜ੍ਹ ਲਿਆ, ਆਪਣੇ ਤੇਰੇ ਵਚਨ ਨੂੰ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਕਿ ਤੇਰਾ ਪਾਪ ਨਾ ਕਰਾਂ। ਜਿਹੜੀ ਖੁਦਾ ਦੀ ਵਿਵਸਥਾ ਨਾ, ਖੁਦਾ ਦਾ ਵਚਨ ਹੈ ਨਾ, ਇਹ ਸੱਚਮੁੱਚ ਸਾਨੂੰ ਪਾਪ ਦੇ ਵਿੱਚੋਂ ਕੀ ਹੈ, ਇਹ ਰੋਕਦਾ ਹੈ, ਸਾਨੂੰ ਬੁਰਾਈ ਤੋਂ ਕੀ ਹੈ, ਰੋਕਦਾ। ਕਿਉਂਕਿ ਖੁਦਾ ਦਾ ਜਿਹੜਾ ਵਚਨ ਹੈ ਨਾ, ਇਹ ਸਾਡੇ ਉੱਤੇ ਅਸਲੀਅਤ ਨੂੰ ਪ੍ਰਗਟ ਕਰਦਾ ਆ, ਸੱਚ ਨੂੰ ਪ੍ਰਗਟ ਕਰਦਾ। ਜਦੋਂ ਸੱਚ ਨੂੰ ਅਸੀਂ ਪੜ੍ਹਦੇ ਹਾਂ, ਖੁਦਾ ਦੇ ਵਚਨਾਂ ਨੂੰ ਪੜ੍ਹਦੇ, ਤਾਂ ਜਿਹੜਾ ਖੁਦਾ ਦਾ ਵਚਨ ਹੈ ਨਾ ਅੰਦਰ ਸਾਡੇ ਅੰਦਰ ਫਿਰ ਉਹ ਕੀ, ਉਹ ਡਰ ਨੂੰ ਪੈਦਾ ਕਰਦਾ ਹੈ। ਪਰਮੇਸ਼ਰ ਆਪਣੇ ਭੈ ਨੂੰ ਸਾਡੇ ਅੰਦਰ ਕੀ ਪੈਦਾ ਕਰਦਾ, ਤੇ ਇਸ ਕਰਕੇ ਵਚਨ ਬਿਆਨ ਕਰਦਾ ਕਿ ਸੱਚ ਵਿੱਚ ਇੱਥੇ ਲਿਖਿਆ ਕਿ ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਵਿਅਕਤੀ ਪਾਪ ਤੋਂ ਮੂੰਹ ਕਦੋਂ ਮੋੜਦਾ? ਜਦੋਂ ਉਹਦੇ ਅੰਦਰ ਖੁਦਾ ਦੀ ਬਾਣੀ ਕੀ ਆ, ਆਉਂਦੀ ਹੈ। ਜੋ ਖੁਦਾ ਦਾ ਵਚਨ ਸਾਡੇ ਅੰਦਰ ਆਉਂਦਾ ਨਾ, ਫਿਰ ਜਦੋਂ ਖੁਦਾ ਦਾ ਵਚਨ ਸਾਡੇ ਮਨ ਵਿੱਚ ਜਮ੍ਹਾਂ ਹੁੰਦਾ, ਫਿਰ ਅਸੀਂ ਕੀ ਆ, ਪਾਪ ਨਹੀਂ ਕਰਦੇ, ਕਿਉਂਕਿ ਫਿਰ ਖੁਦਾਵੰਦ ਕੀ ਹੈ ਨਾ, ਆਪਣੇ ਸੱਚ ਨੂੰ, ਅਸਲੀਅਤ ਨੂੰ ਸਾਡੇ ਉੱਤੇ ਪ੍ਰਗਟ ਕਰ ਦਿੰਦਾ ਆ, ਆਪਣੀ ਬਾਣੀ ਨੂੰ ਸਾਡੇ ਉੱਤੇ ਪ੍ਰਗਟ ਕਰ ਦਿੰਦਾ। ਫਿਰ ਉਹ ਬਾਣੀ ਜਿਹੜੀ ਕੀ ਆ, ਸਾਨੂੰ ਪਾਪਾਂ ਤੋਂ ਕੀ ਆ, ਬਚਾ ਕੇ ਰੱਖਦੀ ਆ। ਅੱਗੇ ਆਪਾਂ ਵਚਨ 'ਚ ਦੇਖਾਂਗੇ ਲੂਕਾ ਦੀ ਅੰਜੀਲ ਅੱਠ ਨੰਬਰ ਚੈਪਟਰ, ਜੋ ਕਿ ਪਚਾਸੀ ਨੰਬਰ ਪੇਜ ਦੇ ਉੱਤੇ ਆ। ਅੱਠ ਨੰਬਰ ਚੈਪਟਰ, ਉਹਦੀ ਚਾਰ ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਜਦ ਵੱਡੀ ਭੀੜ ਇਕੱਠੀ ਹੁੰਦੀ ਸੀ ਅਤੇ ਨਗਰ ਨਗਰ ਦੇ ਲੋਕ ਉਹਦੇ ਕੋਲ ਆਉਂਦੇ ਸਨ, ਤਾਂ ਉਹਨੇ ਦ੍ਰਿਸ਼ਟਾਂਤ ਨਾਲ ਆਖਿਆ ਕਿ ਇੱਕ ਬੀਜਣ ਵਾਲਾ ਬੀਜ ਬੀਜਣ ਨੂੰ ਨਿਕਲਿਆ ਔਰ ਉਹਦੇ ਬੀਜ ਦੇ ਕੁਝ ਪਹੇ ਵੱਲ ਜਾ ਪਿਆ ਅਤੇ ਮਿੱਧਿਆ ਗਿਆ ਅਤੇ ਆਕਾਸ਼ ਦੇ ਪੰਛੀ ਉਹਨੂੰ ਚੁੱਗ ਗਏ, ਅਤੇ ਹੋਰ ਪੱਥਰ ਉੱਤੇ ਕਿਰਿਆ, ਸੋ ਉੱਗਦਿਆਂ ਹੀ ਸੁੱਕ ਗਿਆ, ਇਸ ਲਈ ਜੋ ਉਹਨੂੰ ਗਿੱਲ ਨਾ ਪਹੁੰਚੀ। ਅਤੇ ਹੋਰ ਕੰਡਿਆਲਿਆਂ ਵਿੱਚ ਕਿਰਿਆ ਅਤੇ ਕੰਡਿਆਲਿਆਂ ਨੇ ਨਾਲ ਹੀ ਵੱਧ ਕੇ ਉਹਨੂੰ ਦਬਾ ਲਿਆ। ਔਰ ਹੋਰ ਚੰਗੀ ਜ਼ਮੀਨ ਵਿੱਚ ਕਿਰਿਆ ਔਰ ਉੱਗ ਕੇ ਸੌ ਗੁਣਾ ਫਲਿਆ। ਉਹ ਇਹ ਗੱਲਾਂ ਕਹਿ ਕੇ ਉੱਚੀ ਉੱਚੀ ਬੋਲਿਆ, ਭਾਈ ਜਿਹਦੇ ਸੁਣਨ ਦੇ ਕੰਨ ਹੋਣ ਸੋ ਸੁਣੇ। ਖੁਦਾਵੰਦ ਇਸ ਵਚਨ ਦੁਆਰਾ ਆਸ਼ੀਸ਼ ਦੇਵੇ। ਅੱਜ ਆਪਾਂ ਵਚਨ ਦੇ ਵਿੱਚ ਪੜ੍ਹਿਆ, ਵਚਨ ਇਸ ਤਰ੍ਹਾਂ ਬਿਆਨ ਕਰਦਾ ਕਿ ਜਿਹੜੀ ਵੱਡੀ ਭੀੜ ਆ ਕਿ ਇਕੱਠੀ ਹੋਈ ਆ ਤੇ ਨਗਰ ਨਗਰ ਦੇ ਲੋਕ ਇਕੱਠੇ ਹੋ ਗਏ, ਤੇ ਇੱਥੇ ਜਿਹੜੇ Prabhu Jesus Masih ਆ ਨਾ ਕਿ ਦ੍ਰਿਸ਼ਟਾਂਤਾਂ ਦੇ ਵਿੱਚ ਕੀ ਆ, ਗੱਲ ਕਰਦੇ ਪਏ।
ਚੇਲਿਆਂ ਨਾਲ ਪਹਿਲਾਂ ਵੀ ਗੱਲ ਹੋਈ ਸੀ, ਕਹਿੰਦੇ ਤੂੰ ਤਾਂ ਸਾਨੂੰ ਡਾਇਰੈਕਟ ਗੱਲਾਂ ਕਰਦਾ, ਪਰ ਤੂੰ ਉਹਨਾਂ ਨਾਲ ਦ੍ਰਿਸ਼ਟਾਂਤਾਂ ਦੇ ਵਿੱਚ ਕਿਉਂ ਗੱਲਾਂ ਕਰਦਾ ਲੋਕਾਂ ਦੇ ਨਾਲ? ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਉੱਤਰ ਦਿੱਤਾ, ਇਹ ਕਹਿੰਦਾ ਕਿ ਜਿਹੜੇ ਸਵਰਗ ਦੇ ਭੇਤਾਂ ਦੀ ਸਮਝ ਕੀ ਤੁਹਾਨੂੰ ਦਿੱਤੀ ਗਈ ਆ ਉਹਨਾਂ ਨੇ, ਇਸ ਕਰਕੇ ਮੈਂ ਦ੍ਰਿਸ਼ਟਾਂਤ ਦੇ ਵਿੱਚ ਕੀ ਆ ਗੱਲ ਕਰਦਾ। ਇੱਥੇ ਪ੍ਰਭੂ ਹੁਣ ਦ੍ਰਿਸ਼ਟਾਂਤ ਦੇ ਵਿੱਚ ਗੱਲ ਕਰਦੇ ਪਏ ਆ ਤਾਂ ਚੇਲੇ ਵੀ ਇਹ ਸਮਝ ਨਹੀਂ ਸਕੇ। ਇੱਥੇ ਕਿਹਾ ਪ੍ਰਭੂ ਕਹਿੰਦਾ ਇੱਕ ਬੀਜਣ ਵਾਲਾ ਵੀ ਬੀਜਣ ਨੂੰ ਨਿਕਲਿਆ ਔਰ ਉਹਦੇ ਬੀਜ ਦੇ ਕੁਝ ਪਹੀ ਦੀ ਜ਼ਮੀਨ ਵੱਲ ਡਿੱਗ ਪਿਆ। ਫਿਰ ਪਰਮੇਸ਼ਰ ਕਹਿੰਦਾ ਅੱਗੇ ਕੀ ਆ, ਆਕਾਸ਼ ਦੇ ਵੱਲੋਂ ਮਿੱਧਿਆ ਗਿਆ ਤੇ ਆਕਾਸ਼ ਦੇ ਪੰਛੀ ਆ ਗਏ, ਉਹਨੂੰ ਕੀ ਆ ਚੁੱਗ ਗਏ। ਤੇ ਫਿਰ ਪ੍ਰਭੂ ਕਰਦਾ ਕਹਿੰਦਾ ਕੁਝ ਪੱਥਰ ਦੇ ਉੱਤੇ ਡਿੱਗਿਆ, ਫਿਰ ਪ੍ਰਭੂ ਕਹਿੰਦਾ ਕੰਡਿਆਲੀਆਂ ਦੇ ਉੱਤੇ ਵੀ ਗਿਰਿਆ, ਤੇ ਫਿਰ ਪਰਮੇਸ਼ਰ ਕਹਿੰਦਾ ਚੰਗੀ ਜ਼ਮੀਨ ਦੇ ਉੱਤੇ ਵੀ ਡਿੱਗਿਆ। ਚਾਰ ਜ਼ਿਕਰ ਕੀਤੇ ਗਏ ਆ, ਪਹੀ ਵਾਲੀ ਜ਼ਮੀਨ ਦਾ ਜ਼ਿਕਰ ਕੀਤਾ ਗਿਆ ਆ, ਪੱਥਰ ਦਾ ਜ਼ਿਕਰ ਕੀਤਾ ਗਿਆ ਆ, ਕੰਡਿਆਲੀਆਂ ਦਾ ਜ਼ਿਕਰ ਕੀਤਾ ਗਿਆ ਤੇ ਚੌਥੇ ਨੰਬਰ ਉੱਤੇ ਚੰਗੀ ਜ਼ਮੀਨ ਦਾ ਜ਼ਿਕਰ ਕੀਤਾ ਗਿਆ। ਇਹ ਹੁਣ ਦ੍ਰਿਸ਼ਟਾਂਤ ਦੇ ਵਿੱਚ ਗੱਲ ਕੀਤੀ ਗਈ ਆ। ਹੁਣ ਇਹਦਾ ਅਰਥ, ਹੁਣ ਆਪਾਂ ਅਰਥ ਦੇਖਾਂਗੇ ਇਹਦਾ ਕਿ ਇਹ ਅਰਥ ਕੀ ਹੈ ਇਹਦਾ ਬਿਆਨ, ਕਿ ਇਹ ਸਾਨੂੰ ਨਹੀਂ ਪਤਾ ਲੱਗਦਾ ਕਿ ਇੱਥੇ ਕੀ ਵਚਨ, ਪਰ ਇਹਦਾ ਅਰਥ ਪਰਮੇਸ਼ਰ ਨੇ ਪ੍ਰਗਟ ਕੀਤਾ ਕਿ ਇਹਦਾ ਅਰਥ ਵਿੱਚ ਕੀ ਇਹਦਾ ਵਚਨ ਬਿਆਨ ਕਰਦਾ, ਕਿ ਇਹ ਪਰਮੇਸ਼ਰ ਕਹਿਣਾ ਕੀ ਚਾਹੁੰਦਾ ਹੈ। ਜੇਕਰ ਪਰਮੇਸ਼ਰ ਨੇ ਵੱਡੀ ਭੀੜ ਨੂੰ ਇਹ ਦ੍ਰਿਸ਼ਟਾਂਤ ਦੇ ਵਿੱਚ ਕਿਹਾ ਤਾਂ ਇਹਦਾ ਅਰਥ ਕੀ ਆ। ਅੱਗੇ ਦੇਖਿਆ ਦੇਖਾਂਗੇ ਵਚਨ 'ਚ ਇਸ ਤਰ੍ਹਾਂ ਲਿਖਿਆ ਨੌ ਨੰਬਰ ਨੌ ਨੰਬਰ ਪੰਕਤੀ ਦੇ ਵਿੱਚ, ਉਸਦੇ ਚੇਲਿਆਂ ਨੇ ਉਸ ਤੋਂ ਪੁੱਛਿਆ ਇਸ ਦ੍ਰਿਸ਼ਟਾਂਤ ਦਾ ਕੀ ਅਰਥ ਹੈ। ਇੱਥੇ ਵਚਨ ਬਿਆਨ ਕਰਦਾ ਚੇਲਿਆਂ ਨੇ ਪੁੱਛਿਆ ਪ੍ਰਭੂ ਯੀਸ਼ੂ ਮਸੀਹ ਨੇ ਇਸਦਾ ਸਾਨੂੰ ਅਰਥ ਦੱਸ ਕੀ ਆ। ਅੱਜ ਆਪਾਂ ਸਿੱਖ ਰਹੇ ਕਿ ਵਚਨ ਨੂੰ ਆਪਣੇ ਮਨ ਵਿੱਚ ਕੀ ਆ ਜਮ੍ਹਾਂ ਕਰਨਾ, ਕਿਉਂਕਿ ਜਿਹੜਾ ਵਚਨ ਆ ਪਾਪ ਤੋਂ ਬਚਾਉਂਦਾ ਆ ਸਾਨੂੰ, ਇਹ ਪਾਪ ਤੋਂ ਸਾਨੂੰ ਰੋਕਦਾ ਆ। ਅੱਜ ਵਚਨ ਦੁਆਰਾ ਲੋਕ ਬਚਾਏ ਜਾਂਦੇ ਆ, ਵਚਨ ਦੁਆਰਾ ਹੀ ਖੁਦਾਵੰਦ ਕਿਰਪਾ ਕਰਦਾ ਹੈ। ਪਰਮੇਸ਼ਵਰ ਵੀ ਇਹੀ ਇਜਾਜ਼ਤ ਕਰਦਾ ਕਿ ਤੁਸੀਂ ਮੇਰੇ ਵਚਨਾਂ ਦੇ ਵਿੱਚ ਕੀ ਆ ਰਵੋ, ਮੇਰੇ ਹੁਕਮਨਾਮੇ ਦੇ ਵਿੱਚ ਕੀ ਰਵੋ। ਅੱਜ ਇਹ ਪਰਮੇ ਆਪਾਂ ਵਚਨ ਦੇ ਵਿੱਚ ਸਿੱਖ ਰਹੇ ਆ ਕਿ ਅੱਜ ਵਚਨ ਆਪਾਂ ਆਪਣੇ ਅੰਦਰ ਜਮ੍ਹਾਂ ਕਰਨਾ, ਤਾਂ ਅੱਜ ਵਚਨ 'ਚ ਦੇਖਾਂਗੇ ਲਿਖਿਆ, ਔਰ ਉਸਨੇ ਕਿਹਾ ਪਰਮੇਸ਼ਵਰ ਦੇ ਰਾਜ਼ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ, ਪਰ ਹੋਰਨਾਂ ਨੂੰ ਦ੍ਰਿਸ਼ਟਾਂਤਾਂ ਵਿੱਚ, ਤਾਂ ਜੋ ਉਹ ਵੇਖਦਿਆਂ ਨਾ ਵੇਖਣ ਅਤੇ ਸੁਣਦਿਆਂ ਨਾ ਸਮਝਣ। ਪ੍ਰਭੂ ਇੱਥੇ ਗੱਲ ਕਰਦੇ ਕਹਿੰਦਾ ਜਿਹੜੇ ਵਚਨ ਦੀ ਸਮਝ ਜਿਹੜੀ ਕੀ ਹੈ ਨਾ, ਇਹ ਚੇਲਿਆਂ ਨੂੰ ਦਿੱਤੀ ਗਈ ਆ, ਉਹਦੇ ਆਪਣੇ ਲੋਕਾਂ ਨੂੰ ਦਿੱਤੀ ਗਈ ਆ, ਪਰ ਹਰ ਇੱਕ ਨੂੰ ਨਹੀਂ ਦਿੱਤੀ ਗਈ। ਇਸ ਕਰਕੇ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਮੈਂ ਕੀ ਦ੍ਰਿਸ਼ਟਾਂਤਾਂ ਦੇ ਵਿੱਚ ਗੱਲ ਕਰਦਾ ਪਿਆ। ਇਹਦਾ ਹੁਣ ਦ੍ਰਿਸ਼ਟਾਂਤ ਹੈ ਕੀ ਆ? ਪਰ ਇਹ ਦ੍ਰਿਸ਼ਟਾਂਤ ਇਹੋ ਹੈ ਕਿ ਬੀ ਪਰਮੇਸ਼ਵਰ ਦਾ ਵਚਨ। ਵਚਨ 'ਚ ਆਪਾਂ ਪੜ੍ਹਿਆ ਸੀਗਾ ਕਿ ਇੱਕ ਬੀਜਣ ਵਾਲਾ ਵੀ ਬੀਜਣ ਨੂੰ ਨਿਕਲਿਆ। ਇੱਥੇ ਵਚਨ ਬਿਆਨ ਕਰਦਾ, ਹੁਣ ਉੱਥੇ ਪੜ੍ਹਿਆ ਕਹਿੰਦਾ ਜਿਹੜਾ ਕੀ ਆ ਪਰਮੇਸ਼ਰ ਵਚਨ ਬਿਆਨ ਕਰਦਾ, ਕਹਿੰਦਾ ਬੀ ਪਰਮੇਸ਼ਰ ਦਾ ਵਚਨ ਹੈ ਕਿ ਜਿਹੜਾ ਬੀਜਣ ਨੂੰ ਵਚਨ ਨਿਕਲਿਆ। ਇੱਥੇ ਵਚਨ 'ਚ ਆਪਾਂ ਪੜ੍ਹਿਆ ਸੀ ਬੀਜਣ ਨੂੰ ਨਿਕਲਿਆ, ਬੀ ਬੀਜਣ ਨੂੰ ਨਿਕਲਿਆ, ਇੱਕ ਬੀਜਣ ਵਾਲਾ ਵੀ ਬੀਜਣ ਨੂੰ ਨਿਕਲਿਆ।
ਤੇ ਇਹਦਾ ਅਸਲ 'ਚ ਜਿਹੜਾ ਅਰਥ ਨਿਕਲਿਆ ਕਿ ਬੀ ਬੀਜਣ ਨੂੰ ਨਿਕਲਿਆ ਕੀ ਆ ਕਿ ਬੀ ਪਰਮੇਸ਼ਰ ਦਾ ਵਚਨ ਆ। ਮੀਨਸ ਪਰਮੇਸ਼ਰ ਵਚਨ ਨੂੰ ਬੀਜਣ ਲਈ ਨਿਕਲਿਆ। ਪਰਮੇਸ਼ਰ ਨੇ ਆਪਣਾ ਵਚਨ ਸਾਨੂੰ ਵੰਡਿਆ ਆ। ਅੱਗੇ ਵਚਨ ਲਿਖਿਆ ਲਿਖਿਆ, ਅਤੇ ਪਹੇ ਦੇ ਕੰਢੇ ਵਾਲੇ ਉਹ ਹਨ ਜਿਨ੍ਹਾਂ ਸੁਣਿਆ ਤਾਂ ਸ਼ੈਤਾਨ ਆ ਕੇ ਉਸ ਵਚਨ ਨੂੰ ਉਹਨਾਂ ਦੇ ਹਿਰਦਿਆਂ ਵਿੱਚੋਂ ਕੱਢ ਲੈ ਜਾਂਦਾ ਹੈ, ਕਿਤੇ ਅਜਿਹਾ ਨਾ ਹੋਵੇ ਜੋ ਨਿਹਚਾ ਕਰਕੇ ਬਚਾਏ ਜਾਣ। ਇੱਥੇ ਵਚਨ ਬਿਆਨ ਕਰਦਾ, ਇੱਥੇ ਹੁਣ ਮਨੁੱਖਾਂ ਦਾ ਜ਼ਿਕਰ ਕਰ ਰਿਹਾ ਪਰਮੇਸ਼ਵਰ। ਹੁਣ ਮਨੁੱਖਾਂ ਦੀ ਅਸਲੀਅਤ ਦੱਸਦਾ ਪਿਆ ਪਰਮੇਸ਼ਰ, ਦੱਸਦਾ ਪਿਆ, ਕਹਿੰਦਾ ਕਿ ਪਹੇ ਦੇ ਕੰਢੇ ਵਾਲੇ ਉਹ ਲੋਕ ਆ ਕਿ ਜਿਨ੍ਹਾਂ ਨੇ ਵਚਨ ਨੂੰ ਸੁਣ ਲਿਆ। ਜਿੱਦਾਂ ਹੁਣ ਮੈਂ ਅੱਜ ਵਚਨ ਕਰਦਾ ਪਿਆ, ਇਹ ਪਰਮੇਸ਼ਰ ਦੀ ਬਾਣੀ ਆ, ਕਿਉਂਕਿ ਅਸੀਂ ਪਰਮੇਸ਼ਰ ਦੇ ਇਸ ਪਵਿੱਤਰ ਸ਼ਾਸਤਰ ਦੇ ਵਿੱਚੋਂ ਸਿੱਖਦੇ ਪਏ ਆ। ਤਾਂ ਪਰਮੇਸ਼ਰ ਦੇ ਵਚਨ ਲਿਖਿਆ, ਕਹਿੰਦਾ ਜਿਨ੍ਹਾਂ ਨੇ ਵਚਨ ਨੂੰ ਕੀ ਸੁਣਿਆ, ਪਹੇ ਦੇ ਕੰਢੇ ਵਾਲੇ ਉਹ ਆ ਕਿ ਜਿਨ੍ਹਾਂ ਨੇ ਵਚਨ ਨੂੰ ਸੁਣਿਆ, ਤਾਂ ਅੱਗੇ ਕੀ ਵਚਨ ਬਿਆਨ ਕਰਦਾ ਕਿ ਸ਼ੈਤਾਨ ਆਣ ਕੇ ਉਹਨਾਂ ਦੇ ਵਿੱਚੋਂ ਕੀ ਆ ਵਚਨ ਨੂੰ ਚੁਰਾ ਕੇ ਲੈ ਜਾਂਦਾ। ਅੱਜ ਬਹੁਤੇ ਲੋਕ ਕਹਿੰਦੇ ਕਿ ਅੱਜ ਵਚਨ ਨੂੰ ਅਸੀਂ ਪੜ੍ਹਦੇ ਆ, ਪਰ ਵਚਨ ਸਾਨੂੰ ਕੀ ਆ ਯਾਦ ਨਹੀਂ ਰਹਿੰਦਾ। ਅਸੀਂ ਵਚਨ ਤਾਂ ਪੜ੍ਹਦੇ ਆ, ਪਰ ਵਚਨ ਸਾਡੇ ਅੰਦਰ ਯਾਦ ਹੀ ਨਹੀਂ ਰਹਿੰਦਾ। ਉਹ ਪਹੇ ਦੀ ਜ਼ਮੀਨ ਵਾਲੇ ਮਨੁੱਖ ਆ ਜਿਨ੍ਹਾਂ ਨੇ ਕੀ ਆ ਆਪਣੇ ਵਚਨ ਨੂੰ ਸੁਣ ਲਿਆ, ਪਰ ਸੱਚਮੁੱਚ ਅੱਗੇ ਖੁਦਾ ਨੂੰ ਕਿਹਾ ਨਹੀਂ ਹੈ ਕਿ ਖੁਦਾਵੰਦ ਸਾਡੇ ਅੰਦਰ ਵਚਨ ਨੂੰ ਕੀ ਕਰਦੇ, ਜਮ੍ਹਾਂ ਕਰਦੇ। ਉਹਨਾਂ ਦਾ ਇੱਕ ਮਕਸਦ ਸੀ ਬਸ ਕਿ ਵਚਨ ਨੂੰ ਸੁਣ ਲਿਆ। ਜਿੱਦਾਂ ਅੱਜ ਮੈਂ ਵਚਨ ਸੁਣਾ ਰਿਹਾ ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ, ਬਸ ਤੁਸੀਂ ਵਚਨ ਨੂੰ ਸੁਣ ਲਿਆ ਤੇ ਇਸ ਵਚਨ ਦੇ ਉੱਤੇ ਅਮਲ ਨਹੀਂ ਕੀਤਾ। ਤੇ ਇੱਥੇ ਪਹੇ ਦੇ ਕੰਢਿਆਂ ਦਾ ਜ਼ਿਕਰ ਕੀਤਾ ਗਿਆ, ਕਹਿੰਦਾ ਕਿ ਜਿਨ੍ਹਾਂ ਨੇ ਵਚਨ ਨੂੰ ਸੁਣ ਲਿਆ ਤਾਂ ਸ਼ੈਤਾਨ ਆ ਕੇ ਉਸ ਵਚਨ ਨੂੰ ਉਹਨਾਂ ਦੇ ਹਿਰਦਿਆਂ ਵਿੱਚੋਂ ਕੱਢ ਕੇ ਲੈ ਗਿਆ। ਫਿਰ ਸ਼ੈਤਾਨ ਆਉਂਦਾ ਆ, ਉਹ ਵਚਨ ਨੂੰ ਕੀ ਆ ਤੁਹਾਡੇ ਜੀਵਨਾਂ ਦੇ ਵਿੱਚੋਂ ਚੁਰਾ ਕੇ ਲੈ ਜਾਂਦਾ। ਕਹਿੰਦਾ ਕਿਤੇ ਅਜਿਹਾ ਨਾ ਹੋਵੇ ਜੋ ਨਿਹਚਾ ਕਰਕੇ ਬਚਾਏ ਜਾਣ। ਦੇਖੋ ਵਚਨ ਬਿਆਨ ਕਰਦਾ ਕਿਤੇ ਅਸੀਂ ਵਚਨ ਦੇ ਉੱਤੇ ਅਮਲ ਨਾ ਕਰ ਲਈਏ ਤਾਂ ਕਿ ਅਸੀਂ ਕੀ ਆ ਬਚਾਏ ਜਾਈਏ। ਤਾਂ ਇੱਥੇ ਪਰਮੇਸ਼ਵਰ ਦਾ ਵਚਨ ਬਿਆਨ ਕਰਦਾ, ਕਹਿੰਦਾ ਕਿਤੇ ਐਦਾਂ ਨਾ ਹੋ ਜਾਵੇ ਕਿ ਸੱਚਮੁੱਚ ਸ਼ੈਤਾਨ ਕਹਿੰਦਾ ਕਿਤੇ ਅਜਿਹਾ ਨਾ ਹੋ ਜਾਵੇ ਕਿ ਉਹ ਕੀ ਆ ਨਿਹਚਾ ਕਰ ਲੈਣ, ਕਿ ਇਸ ਖੁਦਾ ਦੇ ਵਚਨ ਉੱਤੇ ਮਨ ਲਾ ਲੈਣ, ਖੁਦਾ ਦੇ ਵਚਨ ਉੱਤੇ ਪ੍ਰਤੀਤ ਰੱਖ ਲੈਣ ਤੇ ਕਿਤੇ ਉਹ ਬਚਾਏ ਜਾਣ। ਇਹ ਪਹਿਲਾ ਆ ਹੈਡਿੰਗ ਕਿ ਸ਼ੈਤਾਨ ਆਉਂਦਾ ਆ ਤੁਹਾਡੇ ਅੰਦਰ ਵਚਨ ਨੂੰ ਕੀ ਆ ਚੁਰਾ ਕੇ ਲੈ ਜਾਂਦਾ, ਇਸੇ ਕਰਕੇ ਕੀ ਆ ਵਚਨ ਜਮ੍ਹਾਂ ਨਹੀਂ ਹੁੰਦਾ। ਤਾਂ ਪਰਮੇਸ਼ਵਰ ਦਾ ਵਚਨ ਇਹ ਕਹਿੰਦਾ ਵੀ ਤੁਹਾਡੇ ਅੰਦਰ ਮੇਰੀ ਬਾਣੀ ਕੀ ਆ ਜਮ੍ਹਾਂ ਹੋਵੇ। ਪ੍ਰਭੂ ਕਹਿੰਦਾ ਤੁਹਾਡੇ ਹਿਰਦਿਆਂ ਦੇ ਉੱਤੇ ਮੇਰੀ ਬਾਣੀ ਲਿਖੀ ਜਾਵੇ, ਦਿਲ ਦੀਆਂ ਤਖਤੀਆਂ ਦੇ ਉੱਤੇ ਮੇਰੀ ਬਾਣੀ ਲਿਖੀ ਜਾਵੇ। ਪਰ ਪਹਿਲਾ ਜ਼ਿਕਰ ਇਹ ਕੀਤਾ ਆ, ਅੱਜ ਬਹੁਤ ਮਨੁੱਖ ਕਹਿੰਦੇ ਆ ਅਸੀਂ ਵਚਨ ਤਾਂ ਪੜ੍ਹਦੇ ਆ ਪਰ ਸਾਨੂੰ ਸਮਝ ਨਹੀਂ ਲੱਗਦਾ। ਤੇ ਇਸ ਕਰਕੇ ਸਮਝ ਨਹੀਂ ਲੱਗਦਾ ਕਿਉਂਕਿ ਸ਼ੈਤਾਨ ਆਉਂਦਾ ਆ, ਤੁਸੀਂ ਜੋ ਵਚਨ 'ਚ ਸਿੱਖਿਆ ਆ ਉਸ ਉੱਤੇ ਅਮਲ ਨਹੀਂ ਕੀਤਾ, ਉਸ ਵੱਲ ਧਿਆਨ ਨਹੀਂ ਦਿੱਤਾ, ਪਰਮੇਸ਼ਰ ਨੂੰ ਨਹੀਂ ਕਿਹਾ ਪਰਮੇਸ਼ਰ ਇਸ ਨੂੰ ਮੇਰੇ ਅੰਦਰ ਜਮ੍ਹਾਂ ਕਰ, ਤਾਂ ਇਸ ਕਰਕੇ ਸ਼ੈਤਾਨ ਆਉਂਦਾ ਤੁਹਾਡੇ ਅੰਦਰ ਕੀ ਵਚਨ ਨੂੰ ਚੁਰਾ ਕੇ ਲੈ ਜਾਂਦਾ। ਹੁਣ ਅੱਗੇ ਦੇਖਾਂਗੇ, ਅਤੇ ਜੋ ਪੱਥਰ ਉੱਤੇ ਕਿਰੇ ਸੋ ਉਹ ਹਨ ਕਿ ਜਿਸ ਵੇਲੇ ਉਹ ਸੁਣਦੇ ਹਨ ਤਾਂ ਵਚਨ ਨੂੰ ਖੁਸ਼ੀ ਨਾਲ ਮੰਨ ਲੈਂਦੇ ਹਨ, ਪਰ ਇਹ ਜੜ ਨਹੀਂ ਰੱਖਦੇ ਅਤੇ ਥੋੜਾ ਚਿਰ ਪ੍ਰਤੀਤ ਕਰਦੇ ਹਨ, ਪਰਤਾਵੇ ਵੇਲੇ ਹਟ ਜਾਂਦੇ ਹਨ। ਹੁਣ ਇਹ ਬਿਆਨ ਕੀਤਾ, ਕਹਿੰਦਾ ਪੱਥਰ ਦਾ ਜ਼ਿਕਰ ਕੀਤਾ ਗਿਆ ਕਿ ਜੇ ਪੱਥਰ ਉੱਤੇ ਜਿਹੜਾ ਵਚਨ ਡਿੱਗਿਆ, ਪੱਥਰ ਉੱਤੇ ਵੀ ਡਿੱਗਿਆ, ਤਾਂ ਵਚਨ ਇਹ ਬਿਆਨ ਕਰਦਾ, ਕਹਿੰਦਾ ਉਹਨਾਂ ਲੋਕਾਂ ਦਾ ਵੀ ਜ਼ਿਕਰ ਕੀਤਾ ਗਿਆ, ਕਹਿੰਦਾ ਕਿ ਜਿਹੜੇ ਵਚਨ ਨੂੰ ਕੀ ਆ ਖੁਸ਼ੀ ਨਾਲ ਮੰਨ ਲੈਂਦੇ। ਜਦੋਂ ਅੱਜ ਤੁਸੀਂ ਵਚਨ ਸੁਣਦੇ, ਜਦੋਂ ਖੁਸ਼ੀ ਨਾਲ ਇਸ ਵਚਨ ਨੂੰ ਮੰਨ ਲੈਂਦੇ ਆ ਨਾ, ਤਾਂ ਫਿਰ ਪਰ ਇਹ ਕੀ ਆ ਕਿ ਜੜ ਨਹੀਂ ਰੱਖਦੇ। ਵਚਨ ਬਿਆਨ ਕਰਦਾ ਜੜ ਨਹੀਂ ਰੱਖਦੇ, ਕਿ ਇਹ ਮਜ਼ਬੂਤ ਨਹੀਂ ਹੁੰਦੇ ਵਚਨ ਦਾ। ਰੱਬ ਵਚਨ ਨੂੰ ਸੁਣਿਆ, ਖੁਸ਼ੀ ਨਾਲ ਮੰਨ ਲਿਆ, ਹਾਂਜੀ ਆਨੰਦ ਹੋ ਗਿਆ ਵਚਨ ਨੂੰ ਸੁਣ ਲਿਆ, ਪਰ ਉਸ ਵਚਨ ਨੂੰ ਜਿਹੜਾ ਸੁਣਿਆ ਉਹਦੇ ਉੱਤੇ ਧਿਆਨ ਨਹੀਂ ਦਿੰਦੇ ਪਏ ਕਿ ਇਹ ਵਚਨ ਨੂੰ ਕੀ ਅਸੀਂ ਆਪਣੇ ਅੰਦਰ ਜਮ੍ਹਾਂ ਕਰਨਾ ਆ, ਕਿ ਜੋ ਵਚਨ ਸਾਨੂੰ ਕਹਿੰਦਾ ਉਹਦੇ ਅਨੁਸਾਰ ਜੀਵਨ ਕੀ ਅਸੀਂ ਬਤੀਤ ਕਰਨਾ। ਪਰ ਵਚਨ ਬਿਆਨ ਕਰਦਾ, ਕਹਿੰਦਾ ਉਹ ਪੱਥਰ ਵਾਲੇ ਜਿਹੜਾ ਵਚਨ ਡਿੱਗਿਆ ਉਹ ਲੋਕ ਆ ਕਿ ਜਿਹੜੇ ਸੁਣਦੇ ਤਾਂ ਹੈਗੇ ਆ ਵਚਨ ਨੂੰ, ਖੁਸ਼ੀ ਨਾਲ ਮੰਨ ਵੀ ਲੈਂਦੇ ਆ, ਕਿ ਵਚਨ ਦੇ ਉੱਤੇ ਮਨ ਵੀ ਲਾ ਲੈਂਦੇ, ਪਰ ਕਹਿੰਦਾ ਜੜ ਨਹੀਂ ਰੱਖਦੇ। ਖੁਸ਼ੀ ਨਾਲ ਮੰਨ ਵੀ ਲੈਂਦੇ ਵਚਨ ਨੂੰ, ਪਰ ਅੰਦਰ ਜੜ ਨਹੀਂ ਰੱਖਦੇ। ਇਸ ਕਰਕੇ ਸ਼ੈਤਾਨ ਆਉਂਦਾ ਆ, ਕਹਿੰਦਾ ਜਦੋਂ ਫਿਰ ਕੀ ਆ ਥੋੜੇ ਜਿਹੀ ਪ੍ਰਤੀਤ, ਥੋੜਾ ਚਿਰ ਕੀ ਆ ਪ੍ਰਤੀਤ ਕਰਦੇ, ਪਰਤਾਵੇ ਵੇਲੇ ਕੀ ਆ ਹਟ ਜਾਂਦੇ। ਕਿ ਜਦੋਂ ਫਿਰ ਵਚਨ ਦੇ ਕਰਕੇ ਕੀ ਆ, ਜਦੋਂ ਫਿਰ ਕੀ ਆ ਪਰਤਾਵਾ ਪੈਂਦਾ, ਕੁਝ ਮੁਸੀਬਤ ਆ ਜਾਂਦੀ ਆ, ਫਿਰ ਕਹਿੰਦਾ ਕਿ ਜੜ ਨਹੀਂ ਮਜ਼ਬੂਤ ਹੁੰਦੀ ਉਹਨਾਂ ਦੀ। ਜਦੋਂ ਮੁਸੀਬਤ ਆ ਜਾਂਦੀ ਫਿਰ ਵਚਨ ਉਹਨਾਂ ਦੇ ਅੰਦਰੋਂ ਕੀ ਆ ਚੁਰਾਇਆ ਜਾਂਦਾ ਆ, ਫਿਰ ਵਚਨ ਨਿਕਲ ਜਾਂਦਾ ਉਹਦੇ ਅੰਦਰੋਂ, ਫਿਰ ਪਰਮੇਸ਼ਰ ਉੱਤੇ ਵਿਸ਼ਵਾਸ ਕੀ ਆ ਡਾਵਾਂ ਡੋਲ ਹੋ ਜਾਂਦਾ ਵਿਅਕਤੀ ਦਾ। ਫਿਰ ਕੀ ਉਹ ਕਹਿਣ ਲੱਗ ਪੈਂਦਾ ਪਰਮੇਸ਼ਰ ਮੇਰੀਆਂ ਦੁਆਵਾਂ ਨੂੰ ਕੀ ਆ ਨਹੀਂ ਸੁਣਦਾ, ਪਰਮੇਸ਼ਰ ਮੇਰਾ ਸਹਾਰਾ ਨਹੀਂ ਬਣਦਾ। ਫਿਰ ਇਹ ਹਾਲ ਹੋ ਜਾਂਦਾ ਮਨੁੱਖਾਂ ਦਾ ਕਿ ਜਦੋਂ ਕੀ ਆ ਵਚਨ ਦੇ ਵਚਨ ਕੀ ਆ ਖੁਸ਼ੀ ਨਾਲ ਮੰਨ ਤਾਂ ਲੈਂਦੇ ਆ, ਪਰ ਜੜ ਨਹੀਂ ਰੱਖਦੇ, ਪਰ ਜਦੋਂ ਥੋੜੀ ਮੁਸੀਬਤ ਆਉਂਦੀ ਆ, ਪਰਤਾਵਾ ਆਉਂਦਾ, ਫਿਰ ਕੀ ਆ ਉਹ ਹਿੱਲ ਜਾਂਦੇ ਆ, ਜੀਵਨ ਉਹਨਾਂ ਦਾ ਹਿੱਲ ਜਾਂਦਾ, ਫਿਰ ਫਿਰ ਹਟ ਜਾਂਦੇ ਪਿੱਛੇ ਨੂੰ। ਫਿਰ ਅੱਗੇ ਕੰਡਿਆਲੀਆਂ ਦਾ ਜ਼ਿਕਰ ਕੀਤਾ ਗਿਆ, ਜੋ ਕੰਡਿਆਲੀਆਂ ਵਿੱਚ ਕਿਰਿਆ ਸੋ ਉਹ ਹਨ ਜਿਨ੍ਹਾਂ ਸੁਣਿਆ ਅਤੇ ਜਾ ਕੇ ਜਿਊਣ ਦੀਆਂ ਚਿੰਤਾ ਅਰ ਮਾਇਆ ਅਤੇ ਭੋਗ ਵਿਲਾਸ ਨਾਲ ਦਬਾਏ ਜਾਂਦੇ ਅਤੇ ਪੱਕੇ ਫਲ ਨਹੀਂ ਦਿੰਦੇ ਹਨ। ਆਪਾਂ ਪਹਿਲਾ ਵਚਨ ਪੜ੍ਹਿਆ ਸੀ ਕਿ ਪਹੇ ਦੀ ਜ਼ਮੀਨ ਉੱਤੇ ਡਿੱਗਿਆ, ਦੂਜਾ ਆਪਾਂ ਸਿੱਖਿਆ ਪੱਥਰ ਦੀ ਜ਼ਮੀਨ ਉੱਤੇ ਡਿੱਗਿਆ, ਹੁਣ ਆ ਗਿਆ ਕੰਡਿਆਲੀਆਂ ਦੇ ਕਿਤੇ। ਵਚਨ ਜਿਸ ਤਰ੍ਹਾਂ ਪੜ੍ਹਿਆ ਕੰਡਿਆਲੀਆਂ ਦਾ ਜ਼ਿਕਰ ਕੀਤਾ ਗਿਆ, ਕਹਿੰਦਾ ਜਿਹੜੇ ਵਚਨ ਨੂੰ ਸੁਣਿਆ, ਆਹ ਵਚਨ ਹੀ ਹੈ ਜੋ ਮੈਂ ਸੁਣਾ ਰਿਹਾ ਤੁਹਾਨੂੰ ਪਰਮੇਸ਼ਰ ਦਾ, ਕਿ ਕਹਿੰਦਾ ਜਿਨ੍ਹਾਂ ਨੇ ਵਚਨ ਨੂੰ ਸੁਣਿਆ ਤੇ ਜਾ ਕੇ ਕੀ ਹੋ ਗਿਆ, ਕਹਿੰਦਾ ਕੀ ਉਹਨਾਂ ਉਹ ਕਿੱਦਾਂ ਡਿੱਗੇ ਲੋਕੀ, ਵਚਨ ਨੂੰ ਤਾਂ ਸੁਣ ਲਿਆ ਕੰਡਿਆਲੇ ਵਾਲੇ ਲੋਕਾਂ ਨੇ, ਪਰ ਕੀ ਆ ਕਹਿੰਦਾ ਜਦੋਂ ਮਾਇਆ ਪੈਸੇ ਦਾ ਲੋਭ ਆ ਜਾਂਦਾ ਉਹਨਾਂ ਦੇ ਵਿੱਚ ਤੇ ਸੱਚਮੁੱਚ ਕੀ ਚਿੰਤਾ ਆ ਜਾਂਦੀ, ਫਿਰ ਉਹਦੇ ਕਰਕੇ ਕੀ ਉਹ ਵਚਨ ਉਹਨਾਂ ਦੇ ਅੰਦਰੋਂ ਕੀ ਆ ਚੁਰਾਇਆ ਜਾਂਦਾ ਹੈ। ਕੰਡਿਆਲੇ ਵਾਲੀ ਜ਼ਮੀਨ ਵਿੱਚੋਂ ਵੀ ਹੈ ਨਾ ਜਿਹੜੇ ਕਿ ਵਚਨ ਆ ਕਿ ਕੰਡਿਆਲੇ ਦੀ ਜ਼ਮੀਨ ਉੱਤੇ ਜਿਹੜਾ ਬੀਜ ਡਿੱਗਿਆ ਖੁਦਾ ਦਾ, ਉਹ ਜਿਹੜੇ ਲੋਕ ਆ ਉਹਨਾਂ ਦੇ ਅੰਦਰ ਵਚਨ ਚੁਰਾਇਆ ਜਾਂਦਾ। ਕਿਸ ਕਰਕੇ ਚੁਰਾਇਆ ਜਾਂਦਾ? ਕਿਉਂਕਿ ਉਹਨਾਂ ਨੇ ਆਪਣਾ ਧਿਆਨ ਜਿਹੜਾ ਕੀ ਆ ਸੰਸਾਰ ਦੇ ਕੀ ਆ ਚੀਜ਼ਾਂ ਦੇ ਉੱਤੇ ਲਾਤਾ, ਜਿਹਦੇ ਕਰਕੇ ਵਚਨ ਦੀ ਜੜ ਅੰਦਰ ਨਹੀਂ ਰਹਿੰਦੀ, ਤਾਂ ਵਚਨ ਦੇ ਕਾਰਨ ਵਚਨ ਦੀ ਜੜ ਰਹਿੰਦੀ ਨਹੀਂ, ਵਚਨ ਅੰਦਰੋਂ ਕੀ ਆ ਸ਼ੈਤਾਨ ਚੁਰਾ ਲੈਂਦਾ। ਸ਼ੈਤਾਨ ਕਿਸ ਤਰ੍ਹਾਂ ਉਹਨਾਂ ਦੇ ਅੰਦਰੋਂ ਵਚਨ ਨੂੰ ਚੁਰਾਉਂਦਾ? ਫਿਰ ਉਹਨਾਂ ਨੂੰ ਕੀ ਆ ਮਾਇਆ ਦਾ ਜਿਹੜਾ ਕਿ ਲੋਭ ਸ਼ੈਤਾਨ ਦੇ ਦਿੰਦਾ ਤੇ ਹੋਰ ਚਿੰਤਾ ਨੂੰ ਸ਼ੈਤਾਨ ਉਹਨਾਂ ਦੇ ਅੰਦਰ ਕੀ ਆ ਪੈਦਾ ਕਰ ਦਿੰਦਾ, ਜਿਹਦੇ ਕਰਕੇ ਉਹਨਾਂ ਦਾ ਧਿਆਨ ਜਿਹੜਾ ਕਿ ਵਚਨ ਦੇ ਵਿੱਚੋਂ ਹਟ ਜਾਂਦਾ। ਇੱਥੇ ਵਚਨ ਬਿਆਨ ਕਰਦਾ, ਕਹਿੰਦਾ ਫਿਰ ਉਹ ਕੀ ਦਬਾਏ ਜਾਂਦੇ, ਭੋਗ ਵਿਲਾਸ ਨਾਲ ਦਬਾਏ ਜਾਂਦੇ ਤੇ ਪੱਕੇ ਫਲ ਨਹੀਂ ਦਿੰਦੇ।
ਫਿਰ ਉਹ ਪੱਕੇ ਫਲ ਨਹੀਂ ਦਿੰਦੇ। ਵਚਨ ਬਿਆਨ ਕਰਦਾ, ਫਿਰ ਕੀ ਉਹ ਡਿੱਗ ਪੈਂਦੇ ਆ, ਫਿਰ ਫਲ ਨਹੀਂ ਉਹਨਾਂ ਦੇ ਜੀਵਨ ਨੂੰ ਲੱਗਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਉਹਨਾਂ ਨੇ ਧਿਆਨ ਜਿਹੜਾ ਕੀ ਆ, ਸੰਸਾਰ ਦੀ ਚੀਜ਼ਾਂ ਦੇ ਉੱਤੇ ਦੇ ਦਿੱਤਾ। ਤੇ ਅੱਗੇ ਵਚਨ 'ਚ ਦੇਖਾਂਗੇ, ਇਹਦਾ ਤੀਜਾ ਸਟੈਪ ਪੜ੍ਹਿਆ, ਚੌਥਾ ਸਟੈਪ ਆ ਕਿ ਪਰ ਜੋ ਚੰਗੀ ਜ਼ਮੀਨ ਵਿੱਚ ਕਿਰਿਆ, ਸੋ ਉਹ ਹਨ ਜਿਹੜੇ ਸੁਣ ਕੇ ਬਚਨ ਨੂੰ ਚੰਗੇ ਅਤੇ ਖਰੇ ਦਿਲ ਵਿੱਚ ਸਾਂਭੀ ਰੱਖਦੇ ਹਨ ਔਰ ਧੀਰਜ ਨਾਲ ਫਲ ਦਿੰਦੇ ਹਨ। ਖੁਦਾਵੰਦ ਇਸ ਵਚਨ ਦੁਆਰਾ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਇਸ ਵਚਨ ਦੇ ਵਿੱਚ ਇਸ ਤਰ੍ਹਾਂ ਲਿਖਿਆ, ਕਹਿੰਦਾ ਪਰ ਜਿਹੜੀ ਚੰਗੀ ਜ਼ਮੀਨ ਦੇ ਵਿੱਚ ਡਿੱਗਿਆ, ਚੰਗੀ ਜ਼ਮੀਨ ਦਾ ਵੀ ਜ਼ਿਕਰ ਕੀਤਾ ਗਿਆ। ਕਹਿੰਦਾ ਉਹ ਚੰਗੀ ਜ਼ਮੀਨ ਵਿੱਚ ਨਾ ਡਿੱਗਿਆ, ਉਹ ਲੋਕੀ ਆ ਜਿਹੜੇ ਸੁਣ ਕੇ ਵਚਨ ਨੂੰ ਚੰਗੇ ਅਤੇ ਖਰੇ ਦਿਲ ਵਿੱਚ ਸਾਂਭੀ ਰੱਖਦੇ ਆ। ਆਪਾਂ ਚੰਗੀ ਜ਼ਮੀਨ ਵਾਲੇ ਬਣਨਾ ਆ, ਚੰਗੇ ਲੋਕ ਬਣਨਾ ਕਿ ਆਪਾਂ ਜਦੋਂ ਖੁਦਾ ਦੀ ਬਾਣੀ ਨੂੰ ਪੜ੍ਹੀਏ, ਖੁਦਾ ਦੀ ਬਾਣੀ ਵਿੱਚੋਂ ਸਿੱਖੀਏ ਤਾਂ ਉਹਨੂੰ ਪੂਰੇ ਖਰੇ ਦਿਲ ਦੇ ਵਿੱਚ ਕੀ ਉਹਨੂੰ ਸਾਂਭ ਕੇ ਰੱਖੀਏ। ਖੁਦਾ ਦੀ ਬਾਣੀ ਨੂੰ ਕੀ ਆਪਾਂ ਸਾਂਭ ਕੇ ਰੱਖੀਏ ਤੇ ਧੀਰਜ ਨਾਲ ਫਲ ਦਿੰਦੇ ਰਹੀਏ। ਇਹ ਚੰਗੀ ਜ਼ਮੀਨ ਦਾ ਜ਼ਿਕਰ ਕੀਤਾ ਗਿਆ। ਖੁਦਾਵੰਦ ਕਹਿੰਦਾ ਨਾ ਪਹੇ ਦੀ ਜ਼ਮੀਨ ਵਾਲੇ ਰਹੋ ਵਾਲੇ ਰਵੋ, ਨਾ ਕੰਡਿਆਲੀਆਂ ਦੀ ਜ਼ਮੀਨ ਵਾਲੇ ਰਵੋ, ਨਾ ਪੱਥਰ ਦੀ ਜ਼ਮੀਨ ਵਾਲੇ, ਬਲਕਿ ਚੰਗੀ ਜ਼ਮੀਨ ਵਾਲਾ ਹੋਵੇ ਤੁਹਾਡਾ ਜੀਵਨ। ਖੁਦਾਵੰਦ ਇਹ ਚਾਹੁੰਦਾ ਕਿ ਤੁਹਾਡਾ ਚੰਗਾ ਜੀਵਨ ਹੋਵੇ। ਜਦੋਂ ਚੰਗੇ ਜੀਵਨ ਹੋਵੇ ਨਾ, ਫਿਰ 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 ਖੁਦਾ ਦਾ ਵਚਨ ਜਦੋਂ ਸਾਡੇ ਅੰਦਰ ਜਮ੍ਹਾਂ ਹੋਊਗਾ, ਫਿਰ ਅਸੀਂ ਕੀ ਆ, ਖਰੇ ਖਰੇ ਦਿਲ ਦੇ ਨਾਲ ਵਚਨ ਨੂੰ ਸਾਂਭ ਕੇ ਰੱਖਦੇ, ਫਿਰ ਆਪਾਂ ਧੀਰਜ ਨਾਲ ਕੀ ਆ, ਫਲ ਦਿੰਦੇ ਆ। ਆਪਾਂ ਕੀ ਆ, ਵਚਨ ਦੇ ਉੱਤੇ ਮਨ ਲਾਈਏ, ਵਚਨ ਵੱਲ ਕੀ ਧਿਆਨ ਲਈਏ, ਵਚਨ ਦੇ ਉੱਤੇ ਕੀ ਆ, ਆਪਾਂ ਚਿੱਤ ਲਾਈਏ। ਖੁਦਾਵੰਦ ਕਹਿੰਦਾ ਕਿ ਜਿਹੜਾ ਵਚਨ ਦੇ ਉੱਤੇ ਚਿੱਤ ਲਾਉਂਦਾ ਉਹਦਾ ਕੀ ਭਲਾ ਹੋਵੇਗਾ। ਖੁਦਾ ਦੇ ਵਚਨ ਦੇ ਵਿੱਚ ਬਿਆਨ ਕੀਤਾ ਗਿਆ ਕਿ ਖੁਦਾਵੰਦ ਕਹਿੰਦਾ ਨਾ, ਜਿਹੜਾ ਮੇਰੇ ਵਚਨ ਦੇ ਉੱਤੇ ਚਿੱਤ ਲਾਉਂਦਾ ਨਾ, ਉਹਦਾ ਕੀ ਆ, ਭਲਾ ਹੋਵੇਗਾ। ਆਪਾਂ ਖੁਦਾ ਦੀ ਬਾਣੀ ਉੱਤੇ ਚਿੱਤ ਲਾਉਣਾ ਆ। ਵਚਨ ਜਿਸ ਤਰ੍ਹਾਂ ਦੇਖਾਂਗੇ, ਅੱਗੇ ਲਿਖਿਆ ਇੱਕੀ ਨੰਬਰ ਪੰਕਤੀ ਚ ਇਸੇ ਚੈਪਟਰ ਦੇ ਵਿੱਚ, ਪਰ ਉਸਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਮੇਰੀ ਮਾਤਾ ਅਤੇ ਮੇਰੇ ਭਰਾ ਇਹ ਹਨ ਜਿਹੜੇ ਪਰਮੇਸ਼ਵਰ ਦਾ ਵਚਨ ਸੁਣਦੇ ਅਤੇ ਮੰਨਦੇ ਹਨ। ਇਸ ਤਰ੍ਹਾਂ ਇਹ ਜ਼ਿਕਰ ਕੀਤਾ ਗਿਆ ਕਿਉਂਕਿ ਜਦੋਂ ਲੋਕ ਕਹਿਣ ਲੱਗੇ, ਭੀੜ ਕਹਿਣ ਲੱਗੀ, ਦੇਖ ਤੇਰੇ ਮਾਤਾ ਤੇਰੇ ਭਰਾ ਆਏ ਆ ਤੈਨੂੰ ਮਿਲਣ ਦੇ ਲਈ, ਤਾਂ ਪ੍ਰਭੂ Jesus ਮਸੀਹ ਉਹਨਾਂ ਨੂੰ ਕਿਹਾ ਕਿ ਮੇਰੀ ਮਾਤਾ ਮੇਰੇ ਭਰਾ ਉਹੀ ਆ ਜਿਹੜੇ ਕੀ ਆ, ਮੇਰੇ ਪਿਤਾ ਦਾ ਬਚਨ ਕੀ ਆ ਸੁਣਦੇ ਤੇ ਉਹਨਾਂ ਨੂੰ ਮੰਨਦੇ ਆ। ਖੁਦਾਵੰਦ ਬਚਨ ਨੂੰ ਅਹਿਮੀਅਤ ਦਿੰਦਾ ਪਿਆ ਹੈ। ਖੁਦਾਵੰਦ ਚਾਹੁੰਦਾ ਕਿ ਹਰ ਇੱਕ ਵਿਅਕਤੀ ਕੀ ਆ ਬਚਾਇਆ ਜਾਵੇ, ਹਰ ਇੱਕ ਵਿਅਕਤੀ ਕੀ ਆ ਵਚਨ ਦੇ ਡਰ ਭੈ ਦੇ ਵਿੱਚ ਰਵੇ। ਜਿਹੜਾ ਵਚਨ ਆ ਨਾ, ਵਚਨ ਵਚਨ ਦੁਆਰਾ ਖੁਦਾਵੰਦ ਜੀਵਨ ਨੂੰ ਕੀ ਆ ਬਦਲਦਾ ਹੈ। ਵਚਨ ਜਿਸ ਤਰ੍ਹਾਂ ਬਿਆਨ ਕੀਤਾ ਗਿਆ, ਕਹਿੰਦਾ ਮਨੁੱਖ ਦੇ ਦਿਲ ਦੀ ਚਿੰਤਾ ਤਾਂ ਉਸ ਨੂੰ ਝੁਕਾ ਦਿੰਦੀ ਆ, ਪਰ ਚੰਗਾ ਵਚਨ ਉਸ ਨੂੰ ਕੀ ਆ ਆਨੰਦ ਕਰ ਦਿੰਦਾ। ਇਹ ਚੰਗਾ ਵਚਨ ਜਿਹੜਾ ਅਸੀਂ ਪੜ੍ਹਦੇ ਪਏ ਆ ਨਾ, ਇਹ ਸਾਡੇ ਜੀਵਨ ਨੂੰ ਕੀ ਆ ਆਨੰਦ ਕਰਦਾ, ਇਹ ਟੁੱਟੀ ਆਸਾਂ ਨੂੰ ਪੈਦਾ ਕਰ ਦਿੰਦਾ। ਇਹ ਸਾਨੂੰ ਵਚਨ ਜਿਹੜਾ ਪਰਮੇਸ਼ਵਰ ਦੇ ਨਜ਼ਦੀਕ ਲੈ ਕੇ ਜਾਂਦਾ ਤੇ ਪਰਮੇਸ਼ਵਰ ਦੇ ਨਾਲ ਸਾਡਾ ਮੇਲ ਮਿਲਾਪ ਕੀ ਹੈ ਵਚਨ ਕਰਵਾਉਂਦਾ ਹੈ।
ਜੇਕਰ ਪਰਮੇਸ਼ਵਰ ਦੀ ਤਾਕਤ ਦਾ ਸਾਨੂੰ ਨਹੀਂ ਪਤਾ ਲੱਗਦਾ, ਪਰਮੇਸ਼ਵਰ ਦਾ ਨਾਮ ਸਾਨੂੰ ਨਹੀਂ ਪਤਾ ਲੱਗਦਾ, ਫਿਰ ਜਦੋਂ ਅਸੀਂ ਪਵਿੱਤਰ ਸ਼ਾਸਤਰ ਨੂੰ ਪੜ੍ਹਦੇ, ਫਿਰ ਇਹ ਕਿ ਪਰਮੇਸ਼ਵਰ ਦੇ ਨਜ਼ਦੀਕ ਸਾਨੂੰ ਲੈ ਕੇ ਜਾਂਦਾ, ਫਿਰ ਇਹ ਸਾਨੂੰ ਸਿਖਾਉਂਦਾ ਆ ਕਿਸ ਤਰ੍ਹਾਂ ਤੁਸੀਂ ਜੀਣਾ ਆ, ਕਿਸ ਤਰ੍ਹਾਂ ਤੁਸੀਂ ਚੱਲਣਾ ਆ, ਕਿਸ ਤਰ੍ਹਾਂ ਤੁਸੀਂ ਵਧਣਾ ਆ, ਕਿਸ ਤਰ੍ਹਾਂ ਤੁਸੀਂ ਉੱਠਣਾ ਬੈਠਣਾ ਆ। ਇਹ ਵਚਨ ਸਿਖਾਉਂਦਾ ਸਾਨੂੰ। ਫਿਰ ਇਹ ਵਚਨ ਸਾਨੂੰ ਤਾਲੀਮ ਦਿੰਦਾ ਆ, ਇਹ ਵਚਨ ਸਾਨੂੰ ਸਿੱਖਿਆ ਦਿੰਦਾ ਆ ਕਿ ਅਸੀਂ ਕਿਸ ਤਰ੍ਹਾਂ ਇਸ ਧਰਤੀ ਉੱਤੇ ਜੀਵਨ ਕੀ ਆ ਬਤੀਤ ਕਰਨਾ ਹੈ। ਅੱਜ ਅਸੀਂ ਵਚਨ ਦੇ ਉੱਤੇ ਚਿੱਤ ਲਾਈਏ, ਵਚਨ ਨੂੰ ਆਪਣੇ ਅੰਦਰ ਜਮ੍ਹਾਂ ਕਰੀਏ। ਜਦੋਂ ਵਚਨ ਤੁਹਾਡੇ ਅੰਦਰ ਜਮ੍ਹਾਂ ਹੋ ਗਿਆ, ਜਦੋਂ ਵਚਨ ਉੱਤੇ ਤੁਹਾਡਾ ਚਿੱਤ ਲੱਗ ਗਿਆ, ਫਿਰ ਤੁਸੀਂ ਕੀ ਪਾਪ ਦੇ ਵਿੱਚ ਜੀਵਨ ਨਾ ਬਤੀਤ ਕਰੋਗੇ। ਫਿਰ ਤੁਹਾਨੂੰ ਕੋਈ ਪਾਪ ਦੇ ਵਿੱਚ ਡਿਗਾ ਵੀ ਨਹੀਂ ਸਕਦਾ, ਕਿਉਂਕਿ ਖੁਦਾ ਦਾ ਵਚਨ ਤੁਹਾਡੇ ਜੀਵਨ ਦੇ ਵਿੱਚ ਕੀ ਆ, ਜਮ੍ਹਾਂ ਹੈ। ਸਭ ਨਾਲੋਂ ਮੇਨ ਮਸੀਹ ਜੀਵਨ ਦੇ ਵਿੱਚ ਇਹ ਆ ਕਿ ਵਚਨ ਦੇ ਉੱਤੇ ਕੀ ਆ, ਚਿੱਤ ਲਾਉਣਾ। ਜੋ ਵਚਨ ਕਹਿੰਦਾ ਖੁਦਾ ਦਾ, ਉਸ ਵਚਨ ਅਨੁਸਾਰ ਜੀਵਨ ਕੀ ਆ ਬਤੀਤ ਕਰਨਾ। ਕਿਉਂਕਿ ਖੁਦਾ ਦਾ ਵਚਨ ਕੀ ਹੈ ਨਾ, ਸਾਡੇ ਜੀਵਨ ਨੂੰ ਕੀ ਆ ਪਰਫੈਕਟ ਬਣਾਉਂਦਾ ਆ। ਖੁਦਾ ਦਾ ਵਚਨ ਤੁਹਾਡੇ ਜੀਵਨ ਨੂੰ ਕੀ ਆ ਬੈਸਟ ਬਣਾਉਂਦਾ ਆ। ਖੁਦਾਵੰਦ ਤੁਹਾਡੇ ਜੀਵਨ ਨੂੰ ਕੀ ਆ ਚੇਂਜ ਕਰਦਾ ਆ। ਜੇਕਰ ਤੁਸੀਂ ਵਚਨ ਵੱਲ ਧਿਆਨ ਨਹੀਂ ਦਿੰਦੇ, ਫਿਰ ਸੱਚਮੁੱਚ ਖੁਦਾਵੰਦ ਤੁਹਾਡੇ ਤੋਂ ਪ੍ਰਸੰਨ ਨਹੀਂ ਆ। ਫਿਰ ਖੁਦਾਵੰਦ ਤੁਹਾਡੇ ਤੋਂ ਪ੍ਰਸੰਨ ਨਹੀਂ ਆ। ਖੁਦਾਵੰਦ ਪ੍ਰਸੰਨ ਉਹਨਾਂ ਤੋਂ ਆ ਜਿਹੜੇ ਕੀ ਆ ਉਹਦੀ ਵਚਨ ਦੇ ਉੱਤੇ ਕੀ ਆ ਚਿੱਤ ਲਾਉਂਦੇ ਆ, ਉਹਦੀ ਬਾਣੀ ਦੇ ਉੱਤੇ ਕੀ ਆ ਚਿੱਤ ਲਾਉਂਦੇ ਆ, ਉਹਦੇ ਵਚਨ ਨੂੰ ਕੀ ਆ ਸਾਂਭ ਕੇ ਰੱਖਦੇ ਆ, ਉਹਦੇ ਵਚਨ ਅਨੁਸਾਰ ਕੀ ਆ ਜੀਵਨ ਬਤੀਤ ਕਰਦੇ ਆ। ਅੱਗੇ ਆਪਾਂ ਯੂਹੰਨਾ ਦੀ ਇੰਜੀਲ ਦੇ ਵਿੱਚ ਦੇਖਾਂਗੇ ਅੱਠ ਨੰਬਰ ਚੈਪਟਰ, ਉਹਦੀ ਸੰਤਾਲੀ ਨੰਬਰ ਪੰਕਤੀ ਜਿਸ ਤਰ੍ਹਾਂ ਲਿਖਿਆ, ਜੋ ਕਿ ਇੱਕ ਸੌ ਤੀਹ ਨੰਬਰ ਪੇਜ ਦੇ ਉੱਤੇ ਆ, ਜੋ ਪਰਮੇਸ਼ਵਰ ਤੋਂ ਹੈ ਸੋ ਪਰਮੇਸ਼ਵਰ ਦਾ ਵਚਨ ਸੁਣਦਾ ਹੈ। ਤੁਸੀਂ ਇਸੇ ਕਾਰਨ ਨਹੀਂ ਸੁਣਦੇ ਜੋ ਤੁਸੀਂ ਪਰਮੇਸ਼ਵਰ ਤੋਂ ਨਹੀਂ ਹੋ। Prabhu Jesus ਨੇ ਕਈ ਵਾਰ ਕਿਹਾ, ਕਹਿੰਦਾ ਕਿ ਸੱਚਮੁੱਚ ਨਾ ਤੁਹਾਡੇ ਅੰਦਰ ਮੇਰੇ ਵਚਨ ਲਈ ਥਾਂ ਹੀ ਨਹੀਂ ਹੈਗੀ, ਕਹਿੰਦਾ ਇਸ ਕਰਕੇ ਤਾਂ ਕਹਿੰਦਾ ਤੁਸੀਂ ਮੈਨੂੰ ਕਬੂਲ ਨਹੀਂ ਕਰਦੇ ਪਏ। ਕਹਿੰਦਾ ਮੈਂ ਪਿਤਾ ਦੇ ਵੱਲੋਂ ਭੇਜਿਆ ਹੋਇਆ ਆ, ਕਹਿੰਦਾ ਤੁਸੀਂ ਮੈਨੂੰ ਕਬੂਲ ਨਹੀਂ ਕਰਦੇ। ਕਹਿੰਦਾ ਵਚਨ ਜਿਸ ਤਰ੍ਹਾਂ ਪੜ੍ਹਿਆ, ਕਹਿੰਦਾ ਕਿ ਜੋ ਪਰਮੇਸ਼ਵਰ ਤੋਂ ਆ ਨਾ ਉਹ ਪਰਮੇਸ਼ਵਰ ਦੇ ਵਚਨ ਸੁਣਦਾ ਆ। ਅੱਜ ਜੋ ਵਚਨ ਤੁਸੀਂ ਸੁਣਦੇ ਪਏ, ਜੇਕਰ ਇਸ ਵੀ ਵਚਨ ਨੂੰ ਕਬੂਲ ਕਰਦੇ ਨਾ ਕਿ ਵਚਨ ਨੂੰ ਕਹਿੰਦੇ ਸੱਚਮੁੱਚ ਇਹ ਖੁਦਾ ਦੀ ਬਾਣੀ ਆ, ਜੋ ਖੁਦਾ ਦੀ ਬਾਣੀ ਸਾਨੂੰ ਸਿਖਾਉਂਦੀ ਆ ਕਿ ਇਸ ਬਾਣੀ ਉੱਤੇ ਸਾਨੂੰ ਕੀ ਹੈ ਚਿੱਤ ਲਾਉਣਾ ਚਾਹੀਦਾ। ਇਸ ਖੁਦਾ ਦੇ ਵਚਨ ਉੱਤੇ ਤੁਹਾਨੂੰ ਚਿੱਤ ਲਾਉਣਾ ਚਾਹੀਦਾ। ਜਦੋਂ ਤੁਸੀਂ ਇਸ ਖੁਦਾ ਦੇ ਵਚਨ ਉੱਤੇ ਚਿੱਤ ਲਾਓਗੇ, ਖੁਦਾ ਦੇ ਵਚਨ ਅਨੁਸਾਰ ਆਪਣਾ ਜੀਵਨ ਬਤੀਤ ਕਰੋਗੇ, ਫਿਰ ਤੁਸੀਂ ਕੀ ਆ ਪਰਮੇਸ਼ਵਰ ਨੂੰ ਕਬੂਲ ਕਰਦੇ ਆ। ਕਿਉਂਕਿ ਪਰਮੇਸ਼ਵਰ ਦੇ ਵਚਨ ਪੜ੍ਹਿਆ, ਜੋ ਪਰਮੇਸ਼ਵਰ ਤੋਂ ਹੈ ਸੋ ਪਰਮੇਸ਼ਵਰ ਦਾ ਵਚਨ ਸੁਣਦਾ ਹੈ। ਤੁਸੀਂ ਇਸੇ ਕਾਰਨ ਨਹੀਂ ਸੁਣਦੇ ਜੋ ਤੁਸੀਂ ਪਰਮੇਸ਼ਵਰ ਤੋਂ ਨਹੀਂ ਹੋ। ਖੁਦਾਵੰਦ ਡਾਇਰੈਕਟ ਕਹਿ ਰਿਹਾ, ਪਰਮੇਸ਼ਰ ਕਹਿੰਦਾ ਜੇ ਤੁਸੀਂ ਮੇਰੇ ਵਚਨ ਨੂੰ ਕਬੂਲ ਨਹੀਂ ਕਰਦੇ ਫਿਰ ਤੁਸੀਂ ਪਰਮੇਸ਼ਵਰ ਤੋਂ ਨਹੀਂ ਆ। ਦੇਖੋ ਪਰਮੇਸ਼ਵਰ ਕਹਿ ਰਿਹਾ, ਕਹਿੰਦਾ ਜੋ ਪਰਮੇਸ਼ਵਰ ਦੇ ਵਚਨ ਸੁਣਦਾ ਨਾ, ਪਰਮੇਸ਼ਵਰ ਦੇ ਵਚਨ ਉੱਤੇ ਚਿੱਤ ਲਾਉਂਦਾ, ਉਹ ਪਰਮੇਸ਼ਵਰ ਤੋਂ ਆ। ਪਰਮੇਸ਼ਵਰ ਉਹਦੇ ਅੰਗ ਸੰਗ ਆ, ਪਰਮੇਸ਼ਵਰ ਉਹਦੇ ਨੇੜੇ ਰਹਿੰਦਾ ਆ। ਪਰ ਕਹਿੰਦਾ ਜੇ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸੁਣਦੇ ਨਾ, ਫਿਰ ਕਹਿੰਦਾ ਤੁਸੀਂ ਪਰਮੇਸ਼ਵਰ ਤੋਂ ਨਹੀਂ ਆ।
ਅੱਜ ਅਸੀਂ ਪਰਮੇਸ਼ਵਰ ਦੇ ਨੇੜੇ ਰਹਿਣਾ ਹੈ, ਅੱਜ ਅਸੀਂ ਪਰਮੇਸ਼ਵਰ ਦੇ ਨਜ਼ਦੀਕ ਰਹਿਣਾ ਹੈ। ਪਰਮੇਸ਼ਵਰ ਦੇ ਨਜ਼ਦੀਕ ਕਿਸ ਤਰ੍ਹਾਂ ਰਹਿ ਸਕਦੇ? ਪਰਮੇਸ਼ਵਰ ਨੇ ਯਹੋਸ਼ੂਆ ਨੂੰ ਕਿਹਾ ਸੀ, ਯਹੋਸ਼ੂਆ ਮੇਰੀ ਵਿਵਸਥਾ ਤੇਰੇ ਮੂੰਹ ਤੋਂ ਕਦੀ ਵੀ ਅਲੱਗ ਨਾ ਹੋਵੇ। ਕਹਿੰਦਾ ਜਿੱਦਾਂ ਮੈਂ ਮੂਸਾ ਦੇ ਅੰਗ ਸੰਗ ਰਿਹਾ, ਇਸੇ ਤਰ੍ਹਾਂ ਮੈਂ ਤੇਰੇ ਅੰਗ ਸੰਗ ਰਵਾਂਗਾ। ਪ੍ਰਭੂ ਵਚਨ ਦੇ ਵਿੱਚ ਰਹਿ ਕੇ ਕੰਮ ਕਰਦਾ ਹੈ, ਵਚਨ ਦੇ ਅਨੁਸਾਰ ਖੁਦਾਵੰਦ ਕੰਮ ਕਰਦਾ। ਜਦ ਲੋਕ ਬਰਕਤ ਦੇ ਅਧਿਕਾਰੀ ਬਣਦੇ ਪਏ ਤਾਂ ਵਚਨ ਦੇ ਅਨੁਸਾਰ ਅਧਿਕਾਰੀ ਬਣਦੇ ਪਏ, ਕਿਉਂਕਿ ਉਹਨਾਂ ਨੇ ਵਚਨ ਦੇ ਉੱਤੇ ਕੀ ਹੈ, ਚਿੱਤ ਲਾ ਲਿਆ। ਜਿੱਦਾਂ ਵਚਨ ਕਹਿੰਦਾ ਉਦਾਂ ਕੀ ਆਪਣਾ ਜੀਵਨ ਕੀ ਆ ਬਤੀਤ ਕਰਦੇ ਆ। ਜੋ ਖੁਦਾ ਦਾ ਵਚਨ ਤੁਹਾਨੂੰ ਕਹਿੰਦਾ, ਜਦ ਤੱਕ ਖੁਦਾ ਦਾ ਵਚਨ ਤੁਸੀਂ ਨਹੀਂ ਪੜ੍ਹੋਗੇ ਤਾਂ ਤੁਸੀਂ ਪਾਪ ਦੇ ਬਾਰੇ ਵੀ ਕੀ ਆ ਨਹੀਂ ਜਾਣ ਪਹਿਚਾਣ ਸਕਦੇ, ਪਾਪ ਨੂੰ ਵੀ ਨਹੀਂ ਪਹਿਚਾਣ ਸਕਦੇ ਤੁਸੀਂ, ਕਿਉਂਕਿ ਖੁਦਾ ਦਾ ਵਚਨ ਕਹਿੰਦਾ ਸੱਚ ਨੂੰ ਜਾਣੋਗੇ, ਸੱਚ ਤੁਹਾਨੂੰ ਕੀ ਆ ਆਜ਼ਾਦ ਕਰੇਗਾ। ਜੇਕਰ ਤੁਸੀਂ ਖੁਦਾ ਦੇ ਵਚਨ ਨੂੰ ਨਹੀਂ ਪੜ੍ਹੋਗੇ ਫਿਰ ਖੁਦਾ ਦਾ ਵਚਨ ਤੁਹਾਨੂੰ ਆਜ਼ਾਦ ਨਹੀਂ ਕਰ ਪਾਏਗਾ, ਕਿਉਂਕਿ ਤੁਸੀਂ ਖੁਦਾ ਦੇ ਵਚਨ ਦੇ ਵਿੱਚੋਂ ਪੜ੍ਹਿਆ ਨਹੀਂ ਆ, ਖੁਦਾ ਦੇ ਵਚਨ ਨੂੰ ਜਾਣਿਆ ਨਹੀਂ ਆ, ਤਾਂ ਫਿਰ ਉਹ ਤੁਹਾਨੂੰ ਆਜ਼ਾਦ ਕਿਸ ਤਰ੍ਹਾਂ ਕਰੇ? ਜੇਕਰ ਤੁਸੀਂ ਖੁਦਾ ਦੇ ਵਚਨ ਨੂੰ ਪੜ੍ਹੋਗੇ ਤਾਂ ਖੁਦਾ ਦਾ ਵਚਨ ਤੁਹਾਡੇ ਜੀਵਨ ਨੂੰ ਕੀ ਆਜ਼ਾਦ ਕਰੇਗਾ। ਜੋ ਤੁਹਾਨੂੰ ਨਹੀਂ ਪਤਾ ਖੁਦਾ ਨੂੰ ਕਿਸ ਤਰ੍ਹਾਂ ਪ੍ਰਾਪਤ ਕਰਨਾ ਹੈ, ਖੁਦਾ ਦੇ ਨਾਲ ਕਿਸ ਤਰ੍ਹਾਂ ਉੱਠਣਾ ਬੈਠਣਾ ਹੈ, ਖੁਦਾ ਦੇ ਕੋਲੋਂ ਕਿਸ ਤਰ੍ਹਾਂ ਮੰਗਣਾ ਹੈ, ਉਹ ਵਚਨ ਦੇ ਵਿੱਚ ਸਿਖਾਉਂਦਾ ਹੈ ਸਾਨੂੰ, ਹਰ ਇੱਕ ਨੂੰ ਸਿਖਾਉਂਦਾ ਹੈ। ਜਦੋਂ ਖੁਦਾ ਦੇ ਨੇੜੇ ਰਹੋਗੇ ਫਿਰ ਖੁਦਾਵੰਦ ਤੁਹਾਨੂੰ ਸਿਖਾਊਗਾ, ਫਿਰ ਖੁਦਾਵੰਦ ਆਪਣੇ ਵਚਨ ਨੂੰ ਤੁਹਾਡੇ ਅੰਦਰ ਕੀ ਹੈ ਜਮ੍ਹਾਂ ਕਰੇਗਾ। ਫਿਰ ਉਸ ਵਚਨ ਨੂੰ ਜਦੋਂ ਤੁਹਾਡੇ ਅੰਦਰ ਜਮ੍ਹਾਂ ਕਰੂਗੇ, ਜਦੋਂ ਫਿਰ ਤੁਸੀਂ ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੋਗੇ, ਫਿਰ ਤੁਹਾਡਾ ਜੀਵਨ ਕੀ ਹੈ ਚੋਖਾ ਜੀਵਨ ਹੋਵੇਗਾ, ਫਿਰ ਤੁਹਾਡੇ ਜੀਵਨ 'ਚ ਆਨੰਦ ਹੋਵੇਗਾ, ਫਿਰ ਤੁਹਾਡੇ ਜੀਵਨ 'ਚ ਕੋਈ ਮੁਸੀਬਤਾਂ ਨਹੀਂ ਹੋਣਗੀਆਂ, ਤੁਹਾਡੇ ਜੀਵਨ 'ਚ ਕੋਈ ਸੰਕਟ ਨਹੀਂ ਹੋਵੇਗਾ, ਫਿਰ ਤੁਹਾਡੇ ਜੀਵਨ 'ਚ ਆਸ਼ੀਸ਼ ਤੇ ਆਸ਼ੀਸ਼ ਹੋਵੇਗੀ। ਕਿਉਂਕਿ ਖੁਦਾਵੰਦ ਕਹਿੰਦਾ ਹੈ, ਖੁਦਾਵੰਦ ਕਹਿੰਦਾ ਜਿਹੜੀ ਮੇਰੀ ਆਵਾਜ਼ ਸੁਣਦੇ ਆ, ਖੁਦਾਵੰਦ ਕਹਿੰਦਾ ਜਿਹੜੀ ਮੇਰੀ ਆਵਾਜ਼ ਦੇ ਉੱਤੇ ਧਿਆਨ ਦਿੰਦੇ ਆ ਨਾ, ਮੈਂ ਕਹਿੰਦਾ ਉਹਨੂੰ ਸਾਰੀਆਂ ਕੌਮਾਂ ਤੋਂ ਉੱਚਾ ਕਰਾਂਗਾ। ਫਿਰ ਕਹਿੰਦਾ ਮੈਂ ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਨੂੰ ਬਰਕਤ ਦਿਆਂਗਾ। ਜੇਕਰ ਅੱਜ ਦੀ ਖੁਦਾ ਦੀ ਆਵਾਜ਼ ਨੂੰ ਸੁਣੋ, ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋ, ਪਰਮੇਸ਼ਵਰ ਦੀ ਆਵਾਜ਼ ਜਦੋਂ ਪਵਿੱਤਰ ਸ਼ਾਸਤਰਾਂ ਦੇ ਵਿੱਚ ਪੜ੍ਹਦੇ ਤਾਂ ਪਰਮੇਸ਼ਵਰ ਦੀ ਆਵਾਜ਼ ਨੂੰ ਤੁਸੀਂ ਸੁਣਦੇ ਆ। ਜਦੋਂ ਬਾਈਬਲ ਨੂੰ ਤੁਸੀਂ ਪੜ੍ਹਦੇ ਆ ਫਿਰ ਪਰਮੇਸ਼ਵਰ ਦੀ ਆਵਾਜ਼ ਨੂੰ ਤੁਸੀਂ ਸੁਣਦੇ ਆ। ਜਦੋਂ ਪਵਿੱਤਰ ਸ਼ਾਸਤਰ ਨੂੰ ਤੁਸੀਂ ਪੜ੍ਹਦੇ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਕੀ ਆ ਸੁਣਦੇ ਆ। ਪਰਮੇਸ਼ਵਰ ਤੁਹਾਡੇ ਨਾਲ ਬੋਲਦਾ। ਫਿਰ ਜਦੋਂ ਪਰਮੇਸ਼ਵਰ ਤੁਹਾਡੇ ਨਾਲ ਬੋਲਦਾ ਫਿਰ ਉਹ ਲਾਈਫ ਨੂੰ ਤੁਹਾਡੀ ਨੂੰ ਕੀ ਚੇਂਜ ਕਰਦਾ, ਤੁਹਾਡੇ ਜਿਹੜੇ ਕਿ ਜੀਵਨ ਨੂੰ ਚੇਂਜ ਕਰਦਾ, ਅੰਦਰੂਨੀ ਜੀਵਨ ਨੂੰ ਤੁਹਾਡੇ ਕੀ ਉਹ ਚੇਂਜ ਕਰਦਾ। ਜੋ ਤੁਹਾਡਾ ਸੁਭਾਅ ਹੈ ਸੁਭਾਅ ਨੂੰ ਚੇਂਜ ਕਰ ਦਿੰਦਾ, ਤੁਹਾਡੀ ਬੁਰੀਆਂ ਆਦਤਾਂ ਬੁਰੀਆਂ ਆਦਤਾਂ ਨੂੰ ਖਤਮ ਕਰ ਦਿੰਦਾ ਹੈ, ਪਾਪ ਆ ਪਾਪ ਨੂੰ ਮਿਟਾ ਦਿੰਦਾ ਉਹ, ਫਿਰ ਕ੍ਰੋਧ ਆ ਕ੍ਰੋਧ ਨੂੰ ਖਤਮ ਕਰ ਦਿੰਦਾ, ਹਰ ਇੱਕ ਚੀਜ਼ ਨੂੰ ਬਦਲ ਦਿੰਦਾ ਫਿਰ ਪਰਮੇਸ਼ਰ। ਸੱਚਮੁੱਚ ਤੁਸੀਂ ਪਰਮੇਸ਼ਰ ਦੇ ਨੇੜੇ ਰਹੋ, ਸੱਚਾਈ ਦੇ ਨੇੜੇ ਰਹੋ, ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰੋ, ਕਿਉਂਕਿ ਜਦੋਂ ਵਚਨ ਤੁਹਾਡੇ ਅੰਦਰ ਜਮ੍ਹਾਂ ਹੋ ਗਿਆ ਫਿਰ ਕੀ ਹੈ ਤੁਸੀਂ ਪਾਪ ਤੋਂ ਬਚੇ ਰਹੋਗੇ। ਪਰਮੇਸ਼ਰ ਵੀ ਇਹੀ ਚਾਹੁੰਦਾ ਕਿ ਹਰ ਇੱਕ ਲੋਕ ਜਿਹੜਾ ਕਿ ਪਾਪ ਦੇ ਵਿੱਚੋਂ ਕੀ ਆ ਬਚਿਆ ਰਹੇ। ਪਾਪ ਤੋਂ ਤੁਸੀਂ ਤਦੇ ਬਚ ਸਕਦੇ ਜੇਕਰ ਤੁਸੀਂ ਪਰਮੇਸ਼ਰ ਦੀ ਬਾਣੀ ਨੂੰ ਕੀ ਆ ਆਪਣੇ ਜੀਵਨ ਦੇ ਵਿੱਚ ਕੀ ਆ ਜਮ੍ਹਾਂ ਕਰੋਗੇ। ਇਸ ਲਈ ਅੱਜ ਜੋ ਖੁਦਾ ਦੇ ਵਚਨ ਦੇ ਵਿੱਚੋਂ ਤੁਸੀਂ ਸਿੱਖਿਆ, ਖੁਦਾਵੰਦ ਇਸ ਵਚਨ ਦੇ ਦੁਆਰਾ ਤੁਹਾਨੂੰ ਕੀ ਆ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਜਿੱਦਾਂ ਖੁਦਾ ਦੀ ਬਾਣੀ ਚੋਂ ਪੜ੍ਹਿਆ ਕਿ ਸੱਚਮੁੱਚ ਚੰਗੀ ਜ਼ਮੀਨ ਦੇ ਵਿੱਚ ਕੀ ਆ ਵਚਨ ਬੀਜਿਆ ਜਾਵੇ।
ਚੰਗੀ ਜ਼ਮੀਨ ਦੇ ਵਿੱਚ ਕੀ ਆ? ਵਚਨ ਅਸੀਂ ਸਾਂਭ ਕੇ ਰੱਖੀਏ, ਕਿਉਂਕਿ ਜਿਹੜੇ ਚੰਗੀ ਜ਼ਮੀਨ ਦੇ ਵਿੱਚ ਵਚਨ ਨੂੰ ਸਾਂਭ ਕੇ ਰੱਖਦੇ ਨਾ, ਉਹ ਫਿਰ ਫਲ ਦਿੰਦੇ ਆ। ਸੌ ਗੁਣਾ ਫਲ ਦਿੰਦੇ ਆ, ਤੀਹ ਗੁਣਾ ਫਲ ਦਿੰਦੇ ਆ, ਸੱਠ ਗੁਣਾ ਫਲ ਦਿੰਦੇ ਆ, ਉਹ ਫਿਰ ਆਸ਼ੀਸ਼ ਦੇ ਅਧਿਕਾਰੀ ਬਣਦੇ ਆ। ਖੁਦਾ ਦੇ ਵਚਨ ਦੇ ਬਗੈਰ ਕਿਤੇ ਵੀ ਆਸ਼ੀਸ਼ ਨਹੀਂ ਆ। ਖੁਦਾ ਦੇ ਵਚਨ ਦੇ ਵਿੱਚ ਹੀ ਆਸ਼ੀਸ਼ ਦਿੰਦੀ ਆ, ਕਿਉਂਕਿ ਖੁਦਾ ਦਾ ਵਚਨ ਕਹਿੰਦਾ ਉਹਦੇ ਵਚਨ ਦਾ ਖੁੱਲਣਾ ਕੀ ਹੈ? ਚਾਨਣ ਦਿੰਦਾ ਆ। ਸਿੱਧੇ ਸਾਦੇ ਲੋਕਾਂ ਨੂੰ ਕੀ ਉਹ ਸਮਝ ਬਖਸ਼ਦਾ ਹੈ। ਖੁਦਾ ਦੇ ਵਚਨ 'ਚ ਬੁੱਧ ਆ, ਖੁਦਾ ਦੇ ਵਚਨ 'ਚ ਆਸ਼ੀਸ਼ ਆ। ਇਹ ਖੁਦਾ ਦੇ ਵਚਨ ਹੀ ਆ ਜੋ ਆਪਾਂ ਬੋਲਦੇ ਪਏ ਆ, ਖੁਦਾ ਦੇ ਵਚਨ ਜੋ ਸਿੱਖਦੇ ਪਏ ਆ। ਜੇਕਰ ਤੁਸੀਂ ਖੁਦਾ ਦੇ ਵਚਨ ਨੂੰ ਕਬੂਲ ਕਰੋਗੇ, ਜਿੱਦਾਂ ਖੁਦਾ ਦਾ ਵਚਨ ਕਹਿੰਦਾ ਇੱਕ ਦੂਸਰੇ ਨਾਲ ਪ੍ਰੇਮ ਕਰੋ, ਜਿੱਦਾਂ ਖੁਦਾਵੰਦ ਵਚਨ ਕਹਿੰਦਾ ਕਿ ਸੱਚਮੁੱਚ ਕਿਸੇ ਦੇ ਲਈ ਬੁਰਾਈ ਨਾ ਕਰੋ, ਖੁਦਾ ਦਾ ਵਚਨ ਕਹਿੰਦਾ ਇੱਕ ਦੂਸਰੇ ਨਾਲ ਪ੍ਰੇਮ ਦੇ ਵਿੱਚ ਰਹੋ, ਫਿਰ ਸੱਚਮੁੱਚ ਅਸੀਂ ਕਿ ਖੁਦਾ ਦੇ ਨੇੜੇ ਜਾਂਦੇ ਆ, ਖੁਦਾ ਦੇ ਨਜ਼ਦੀਕ ਜਾਂਦੇ। ਜੇ ਖੁਦਾ ਵਚਨ ਕਹਿੰਦਾ ਇੱਕ ਦੂਸਰੇ ਲਈ ਨਾਲ ਭਲਾਈ ਕਰੋ, ਫਿਰ ਆਪਾਂ ਖੁਦਾ ਦੇ ਨਜ਼ਦੀਕ ਜਾਂਦੇ ਆ, ਫਿਰ ਖੁਦਾਵੰਦ ਸਾਨੂੰ ਬਰਕਤ ਦਿੰਦਾ। ਆਉਣ ਵਾਲਾ ਸਮਾਂ ਸਾਡੇ ਲਈ ਮੁਬਾਰਕ ਕਰਦਾ, ਫਿਰ ਆਉਣ ਵਾਲਾ ਸਮਾਂ ਸਾਡੇ ਲਈ ਬੈਸਟ ਕਰਦਾ ਹੈ। ਖੁਦਾਵੰਦ ਇਸ ਵਚਨ ਦੇ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਓ ਦੁਆ ਦੇ ਵੱਲ ਜਾਵਾਂਗੇ। ਜ਼ਮੀਨ ਅਸਮਾਨ ਦੇ ਪਰਮੇਸ਼ਵਰ, ਜ਼ਿੰਦਾ ਖੁਦਾਵੰਦ ਪ੍ਰਭੂ ਜੀ, ਅਸੀਂ ਦਿਲ ਦੀ ਗਹਿਰਾਈ ਤੋਂ ਪ੍ਰਭੂ ਜੀ ਤੁਹਾਡੀ ਸ਼ੁਕਰਗੁਜ਼ਾਰੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਤਾ, ਤੁਹਾਡੀ ਵਡਿਆਈ ਹੋਵੇ ਪ੍ਰਭੂ ਜੀ। ਮੇਰੇ ਅਤਿ ਮਹਾਨ ਪਰਮੇਸ਼ਵਰ, ਮੇਰੇ ਭਲਾਈਆਂ ਦੇ ਪਰਮੇਸ਼ਵਰ, ਮੇਰੇ ਰਹਿਮ ਦੇ ਖੁਦਾਵੰਦ, ਮੇਰੇ ਪ੍ਰਭੂ ਜੀ, ਅੱਜ ਵਚਨ ਦੇ ਵਿੱਚੋਂ ਸਿੱਖਿਆ ਪ੍ਰਭੂ ਕਿ ਅਸੀਂ ਤੁਹਾਡੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰੀਏ ਪ੍ਰਭੂ ਜੀ, ਤਾਂ ਕਿ ਅਸੀਂ ਜੋ ਤੇਰਾ ਪਾਪ ਨਾ ਕਰੀਏ ਪ੍ਰਭੂ। ਖੁਦਾਵੰਦ, ਤੁਹਾਡੇ ਕੋਲੋਂ ਬਲ ਦੀ, ਤੁਹਾਡੇ ਕੋਲੋਂ ਜ਼ੋਰ ਦੀ, ਤਾਕਤ ਦੀ ਮੰਗ ਕਰਦੇ ਆ ਪ੍ਰਭੂ ਜੀ। ਸਾਡੀ ਅਗਵਾਈ ਕਰੋ ਮੇਰੇ ਪ੍ਰਭੂ ਜੀ। ਜਿੰਨੇ ਵੀ ਇਸ ਤੇਰੇ ਵਚਨ ਨੂੰ ਸੁਣਨ ਮੇਰੇ ਪ੍ਰਭੂ, ਸਭਨਾਂ ਦੇ ਜੀਵਨ 'ਚ ਤੇਰੀ ਉੱਤਮ ਆਸ਼ੀਸ਼ ਹੋਵੇ ਮੇਰੇ ਪ੍ਰਭੂ। ਸਭਨਾਂ ਦੇ ਜੀਵਨ 'ਚ ਤੇਰੀ ਉੱਤਮ ਬਰਕਤ ਹੋਵੇ ਪ੍ਰਭੂ ਜੀ। ਸਭਨਾਂ ਦਾ ਜੀਵਨ ਜਿਹੜਾ ਕਿ ਤੇਰੇ ਵਚਨ ਦੇ ਅਨੁਸਾਰ ਹੋਵੇ ਪ੍ਰਭੂ। ਸਭਨਾਂ ਦਾ ਜੀਵਨ ਪ੍ਰਭੂ ਤੇਰੇ ਵਚਨ ਉੱਤੇ ਚਿੱਤ ਲੱਗਾ ਰਹੇ ਪ੍ਰਭੂ ਜੀ, ਤਾਂ ਕਿ ਇਹਨਾਂ ਦੇ ਜੀਵਨਾਂ ਦੇ ਵਿੱਚ ਪ੍ਰਭੂ ਅਦਭੁਤ ਭਲਾਈਆਂ ਪ੍ਰਗਟ ਹੋਣ ਪ੍ਰਭੂ। ਮੇਰੇ ਖੁਦਾਵੰਦ, ਜੋ ਅੱਜ ਵਚਨ ਦੇ ਵਿੱਚੋਂ ਸਿੱਖਿਆ ਮੇਰੇ ਪ੍ਰਭੂ ਜੀ, ਇਸ ਵਚਨ ਦੇ ਦੁਆਰਾ ਪ੍ਰਭੂ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਣਾ ਮੇਰੇ ਪ੍ਰਭੂ। ਸਾਰੇ ਸੁਣਨ ਵਾਲਿਆਂ ਦੇ ਉੱਤੇ ਮੇਰੇ ਪ੍ਰਭੂ ਤੁਹਾਡੀ ਵੱਡੀ ਬਰਕਤ ਹੋਵੇ, ਕਿਰਪਾ ਤੇ ਕਿਰਪਾ ਹੋਵੇ ਪ੍ਰਭੂ ਜੀ। ਅਨੁਗ੍ਰਹਿ ਤੇ ਰਹਿਮ ਦਾ ਆਤਮਾ ਕਾਰਿਆ ਕਰੇ, ਫਜ਼ਲ ਦਾ ਆਤਮਾ ਕਾਰਿਆ ਕਰੇ ਪ੍ਰਭੂ। ਤੁਹਾਡੀ ਵੱਡੀ ਕਿਰਪਾ ਹੋਵੇ, ਆਸ਼ੀਸ਼ ਦੇ ਸਾਰੇ ਅਧਿਕਾਰੀ ਬਣਨ ਪ੍ਰਭੂ ਜੀ, ਬਰਕਤ ਦੇ ਸਾਰੇ ਅਧਿਕਾਰੀ ਬਣਨ, ਕਿਰਪਾ ਦੇ ਅਧਿਕਾਰੀ ਬਣਨ ਪ੍ਰਭੂ। ਤੁਹਾਡਾ ਧੰਨਵਾਦ ਹੋ ਪ੍ਰਭੂ, ਤੁਹਾਡਾ ਹੀ ਸ਼ੁਕਰ ਹੈ। ਅਗਲਾ ਸਾਰਾ ਸਮਾਂ ਬਲੈਸ ਹੋਵੇ ਜਿੰਦਾ ਪ੍ਰਭੂ ਜੀ, ਅਗਲਾ ਸਾਰਾ ਸਮਾਂ ਮੁਬਾਰਕ ਹੋਵੇ, ਕਿਰਪਾ ਤੇ ਕਿਰਪਾ ਹੋਵੇ। ਇਹ ਦੁਆ ਬੇਨਤੀ ਨੂੰ ਸੁਣਿਆ ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ। ਜਿੰਨੇ ਵੀ ਆਨਲਾਈਨ ਸੁਣਨ ਤੇਰੀ ਬਾਣੀ ਨੂੰ ਪ੍ਰਭੂ, ਸਭਨਾਂ ਦੇ ਉੱਤੇ ਤੇਰੀ ਆਸ਼ੀਸ਼ ਹੋਵੇ। ਸਭਨਾਂ ਨੂੰ ਬਲੈਸ ਕਰ, ਸਭਨਾਂ ਦੇ ਜੀਵਨ ਪਰਫੈਕਟ ਹੋਣ, ਤੇਰੇ ਵਚਨ ਦੇ ਅਨੁਸਾਰ ਹੋਣ ਮੇਰੇ ਪ੍ਰਭੂ। ਸਾਰਿਆਂ ਨੂੰ ਬਲੈਸ ਕਰ, ਵੱਡੀ ਕਿਰਪਾ ਹੋਵੇ। ਇਹ ਦੁਆ ਬੇਨਤੀ ਨੂੰ ਸੁਣੋ ਤੇ ਕਬੂਲ ਕਰੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you. ਖੁਦਾਵੰਦ ਦੇ ਇਸ ਵਚਨ ਦੇ ਦੁਆਰਾ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।